ਡੀਜੀਪੀ ਸਾਹਿਬ ਨੇ ਵੀ ਸਾਨੂੰ ਡੈਡਲਾਈਨ ਦਿੱਤੀ ਹੈ ਵੀ ਆਪਾਂ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਕਰਨਾ ਹੈ। ਉਹਦੇ ਲਈ ਸਾਥੋਂ ਜਿਹੜਾ ਵੀ ਹੀਲਾ ਵਸੀਲਾ ਹੋ ਰਿਹਾ, ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਜਿਵੇਂ ਨਸ਼ਾ ਵਿੱਚ ਜਿਵੇਂ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਪਰਚੇ ਹੋ ਰਹੇ ਨੇ ਜੀ, ਜਿੱਥੇ ਕੰਜ਼ਿਊਮਰ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈ। ਓਟ ਕਲੀਨਿਕ ਤੇ ਵੀ ਲਾਇਆ ਜਾ ਰਿਹਾ, ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ ਜਾ ਰਿਹਾ ਹੈ। ਉਸ ਤੋਂ ਦੁਆਰਾ ਇਹ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਦਾ ਸੁਪਨਾ ਹੈ, ਇਹ ਤੁਹਾਡੇ ਸਹਿਯੋਗ ਬਿਨਾਂ ਮੁਮਕਿਨ ਨਹੀਂ ਹੈਗਾ। ਜਦੋਂ ਤੱਕ ਤੁਸੀਂ ਸਾਡੇ ਕੋਲੇ ਜੋ ਲਿਸਟਾਂ ਹੁੰਦੀਆਂ ਨੇ, ਪੁਰਾਣੇ ਸਮਗਲਰਾਂ ਦੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਉੱਤੇ ਪਹਿਲਾਂ ਪਰਚੇ ਨੇ। ਜੇ ਕੋਈ ਨਵਾਂ ਬੰਦਾ ਉਸ ਚੀਜ਼ ਦੇ ਵਿੱਚ ਆ ਰਿਹਾ, ਉਹ ਤੁਹਾਨੂੰ ਪਤਾ ਹੈ, ਤਾਂ ਉਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ। ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ ਤੇ ਉਹਦੇ ਤੇ ਜਿਹੜੀ ਕਾਰਵਾਈ ਹੈ, ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰੋਪਰ ਠੋਕ ਕੇ ਕਾਰਵਾਈ ਕੀਤੀ ਜਾਊਗੀ।
ਲਗਾਤਾਰ ਪਿੰਡਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਲੋਕਾਂ ਨੂੰ ਸਹੁੰ ਵੀ ਚੁਕਾਈ ਜਾ ਰਹੀ ਹੈ ਕਿ ਨਸ਼ੇ ਦੇ ਵਿਰੁੱਧ। ਤਾਂ ਅੱਜ ਮੁੱਲਾਂਪੁਰ ਦੇ ਵਿੱਚ ਮੀਟਿੰਗ ਹੋਈ ਹੈ ਬਹੁਤ ਵੱਡੀ, ਐਮਐਲਏ ਸਾਹਿਬ ਨੇ ਵੀ ਆਉਣਾ ਸੀ, ਤੁਸੀਂ ਵੀ ਜਿਹੜਾ ਮੀਟਿੰਗ ਸੀ, ਕੀ ਕਹੋਗੇ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਖਾਸ ਕਰਕੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਡੀਜੀਪੀ ਸਾਹਿਬ ਨੇ ਵੀ ਸਾਨੂੰ ਡੈਡਲਾਈਨ ਦਿੱਤੀ ਹੈ ਵੀ ਆਪਾਂ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਕਰਨਾ ਹੈ। ਉਹਦੇ ਲਈ ਸਾਥੋਂ ਜਿਹੜਾ ਵੀ ਹੀਲਾ ਵਸੀਲਾ ਹੋ ਰਿਹਾ, ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਜਿਵੇਂ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਪਰਚੇ ਹੋ ਰਹੇ ਨੇ ਜੀ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਜਿਹੜੇ ਉਹਦੇ ਕੰਜ਼ਿਊਮਰ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈ। ਓਟ ਕਲੀਨਿਕ ਤੇ ਵੀ ਲਾਇਆ ਜਾ ਰਿਹਾ, ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ ਜਾ ਰਿਹਾ ਹੈ। ਉਸ ਤੋਂ ਬਿਨਾਂ ਅਸੀਂ ਇਸ ਤਰੀਕੇ ਦੀਆਂ ਯਾਤਰਾਵਾਂ, ਇਸ ਤਰੀਕੇ ਦੇ ਪਬਲਿਕ ਪ੍ਰੋਗਰਾਮ ਵੀ ਰੱਖ ਰਹੇ ਹਾਂ, ਤਾਂ ਜੋ ਲੋਕ ਵੱਧੋ ਵੱਧ ਇਸ ਮੁਹਿੰਮ ਨੂੰ ਸਮਝਣ ਕਿ ਇਹ ਉਹਨਾਂ ਦੀ ਮੁਹਿੰਮ ਹੈ ਤੇ ਸਾਡੇ ਨਾਲ ਜੁੜਨ। ਤੇ ਮੈਂ ਤੁਹਾਡੇ ਦੁਆਰਾ ਇਹ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਦਾ ਸੁਪਨਾ ਹੈ, ਇਹ ਤੁਹਾਡੇ ਸਹਿਯੋਗ ਬਿਨਾਂ ਮੁਮਕਿਨ ਨਹੀਂ ਹੈਗਾ। ਜਦੋਂ ਤੱਕ ਤੁਸੀਂ ਆਪਣਾ ਗਲੀ ਮੁਹੱਲਾ ਸਾਫ਼ ਕਰਨ ਦੇ ਬਾਰੇ ਸੁਚੇਤ ਨਹੀਂ ਹੋ ਰਹੇ, ਉਨਾ ਚਿਰ ਕੁਝ ਨਹੀਂ ਹੋ ਸਕਦਾ ਹੈਗਾ। ਸਾਡੇ ਕੋਲੇ ਜੋ ਲਿਸਟਾਂ ਹੁੰਦੀਆਂ ਨੇ, ਪੁਰਾਣੇ ਸਮਗਲਰਾਂ ਦੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਉੱਤੇ ਪਹਿਲਾਂ ਪਰਚੇ ਨੇ। ਜੇ ਕੋਈ ਨਵਾਂ ਬੰਦਾ ਉਸ ਚੀਜ਼ ਦੇ ਵਿੱਚ ਆ ਰਿਹਾ, ਉਹ ਤੁਹਾਨੂੰ ਪਤਾ ਹੈ, ਤਾਂ ਉਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ। ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ ਤੇ ਉਹਦੇ ਤੇ ਜਿਹੜੀ ਕਾਰਵਾਈ ਹੈ, ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰੋਪਰ ਠੋਕ ਕੇ ਕਾਰਵਾਈ ਕੀਤੀ ਜਾਊਗੀ। ਤੋ ਇਸ ਇਸ
ਸਰ, ਹੁਣ ਤੱਕ ਹਾਂਜੀ ਹੁਣ ਤੱਕ ਤੁਸੀਂ ਕਾਫੀ ਜਿਹੜੇ ਅ, ਨਸ਼ਾ ਤਸਕਰਾਂ ਨੂੰ ਫੜ ਵੀ ਚੁੱਕੇ ਹੋ, ਦੂਜੇ ਪਾਸੇ ਕਈ ਜਿਹੜੇ ਨੌਜਵਾਨ ਇਸ ਚੀਜ਼ ਨੂੰ ਪੀੜਤ ਨੇ, ਤਾਂ ਉਹਨਾਂ ਦੇ ਡੋਪ ਟੈਸਟ ਕਰਾ ਕੇ ਉਹਨਾਂ ਦਾ ਵੀ ਇਲਾਜ ਕਰਵਾਇਆ ਜਾ ਰਿਹਾ, ਤਾਂ ਇਲਾਕੇ ਦੀ ਕਿਵੇਂ ਦੀ ਰਿਪੋਰਟ ਹੈ ਜੀ?
ਜੀ। ਜੀ ਆ ਪਿਛਲੇ ਦੋ ਕੁ ਮਹੀਨਿਆਂ ਦੇ ਵਿੱਚ ਹੀ ਮੁੱਲਾਂਪੁਰ ਸਬ ਡਿਵੀਜ਼ਨ ਦੇ ਵਿੱਚੋਂ ਜੀ ਅਸੀਂ ਘੱਟੋ ਘੱਟ ਸੱਠ ਸੱਤਰ ਬੰਦੇ ਜਿਹੜੇ ਹੈਗੇ ਨੇ, ਉਹ ਅਸੀਂ ਜਿਹੜੇ ਹੈਗੇ ਜੇਲ੍ਹ ਭੇਜ ਚੁੱਕੇ ਹਾਂ ਤੇ ਇੰਨੇ ਕੁ ਬੰਦੇ ਜਿਹੜੇ ਹੈਗੇ ਨੇ, ਅਸੀਂ ਡੀ ਐਡਿਕਸ਼ਨ, ਓਟ ਕਲੀਨਿਕ ਜਾਂ ਅਲੱਗ-ਅਲੱਗ ਥਾਵਾਂ ਤੇ ਜਿਹੜਾ ਹੈਗਾ ਉਹਨਾਂ ਦਾ ਇਲਾਜ ਦੇ ਲਈ ਲੈ ਕੇ ਜਾ ਚੁੱਕੇ ਹਾਂ। ਸੋ ਇਹ ਹੈ ਕਿ ਕਾਰਵਾਈ ਤਾਂ ਜਿਹੜੀ ਸਾਡੇ ਵੱਲੋਂ ਲਗਾਤਾਰ ਚੱਲ ਰਹੀ ਹੈ, ਪਰ ਸਾਨੂੰ ਲੱਗਦਾ ਕਿ ਲੋਕ ਸਾਡਾ ਹੋਰ ਸਾਥ ਦੇਣਗੇ ਤਾਂ ਆਪਾਂ ਬਿਲਕੁਲ ਹੀ ਇਹਨੂੰ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਵੱਲ ਜਾ ਸਕਦੇ ਹਾਂ। ਇਸ ਲੜੀ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਮੇਰਾ ਸਰਕਾਰੀ ਨੰਬਰ ਹੈਗਾ ਸਤੱਤਰ ਇੱਕ ਸੌ ਇੱਕ ਗਿਆਰਾਂ ਨੌ ਸੌ ਬਾਰਾਂ, ਸਤੱਤਰ double seven one zero one double one nine one two, ਇਹ ਮੇਰਾ ਸਰਕਾਰੀ ਨੰਬਰ ਹੈਗਾ ਜੀ ਮੁੱਲਾਂਪੁਰ ਡੀਐਸਪੀ ਦਾ। ਜੇ ਕੋਈ ਸ਼ਿਕਾਇਤ ਥਾਣਾ ਮੁੱਲਾਂਪੁਰ ਦੇ ਏਰੀਏ ਦੇ ਵਿੱਚ, ਮਾਜਰੀ ਦੇ ਏਰੀਏ ਦੇ ਵਿੱਚ, ਸਿਟੀ ਕੁਰਾਲੀ, ਸਦਰ ਕੁਰਾਲੀ ਦੇ ਏਰੀਏ ਦੇ ਵਿੱਚ ਤੁਹਾਨੂੰ ਲੱਗਦਾ ਨਸ਼ੇ ਦੇ ਸੰਬੰਧੀ ਕੋਈ ਜਾਣਕਾਰੀ ਹੈਗੀ ਹੈ, ਤੇ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਇਹਦੇ ਸੰਬੰਧ ਮੇਰੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਸਮਾਂ ਕੱਢ ਕੇ ਮੈਂ ਤੁਹਾਡੇ ਨਾਲ ਗੱਲ ਕਰ ਲੂੰਗਾ ਤੇ ਆਪਾਂ ਜੋ ਵੀ ਹੈ ਤਾਲਮੇਲ ਕਰਕੇ ਤੁਹਾਡੀ ਜਾਣਕਾਰੀ ਗੁਪਤ ਰੱਖਦੇ ਹੋਏ ਆਪਾਂ ਇਹ 'ਤੇ ਕਾਰਵਾਈ ਕਰਾਂਗੇ। ਇਸ ਲੜੀ ਦੇ ਵਿੱਚ ਤੁਸੀਂ ਸਾਡੇ ਜਿਹੜੇ ਕੰਸਰਨਡ ਐਸਐਚਓਜ਼ ਨੇ ਸੰਬੰਧਿਤ ਥਾਣਿਆਂ ਦੇ, ਉਹਨਾਂ ਨਾਲ ਵੀ ਸੰਪਰਕ ਸਾਧ ਸਕਦੇ ਹੋ। ਇਸ ਤੋਂ ਇਲਾਵਾ ਸਾਡੀ ਪੰਜਾਬ ਸੇਫ ਪੰਜਾਬ ਹੈਲਪਲਾਈਨ ਹੈ, ਉੱਥੇ ਵੀ ਕਰ ਸਕਦੇ ਹੋ ਤੇ ਸਾਡਾ ਜਿਹੜਾ ਇੱਕ ਸੌ ਬਾਰਾਂ ਨੰਬਰ ਹੈਗਾ ਹੈਲਪਲਾਈਨ, ਉਹਦੇ ਤੇ ਵੀ ਜਾਣਕਾਰੀ ਦੇ ਸਕਦੇ ਹੋ। ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ ਜੀ। ਤਾਂ ਸਾਡਾ ਸਹਿਯੋਗ ਦਿਓ ਤੇ ਆਪਾਂ ਰਲ ਕੇ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਬਣਾਈਏ। ਧੰਨਵਾਦ ਜੀ, ਜੈ ਹਿੰਦ।
ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗਾਂ ਹੋ ਰਹੀਆਂ ਨੇ ਯੁੱਧ ਨਸ਼ਿਆਂ ਵਿਰੁੱਧ ਮੁੱਲਾਂਪੁਰ ਦੇ ਵਿੱਚ, ਮੁੱਲਾਂਪੁਰ ਦੇ ਵਿੱਚ ਹੋਰ ਵੀ ਤੀੜੇ ਪਿੰਡ ਦੇ ਵਿੱਚ ਸੈਣੀ ਮਾਜਰਾ, ਤਾਂ ਕਿਵੇਂ ਲੋਕਾਂ ਦਾ ਸਾਥ ਕਿਵੇਂ ਮਿਲ ਰਿਹਾ, ਸਰਕਾਰ ਦਾ ਕਿਵੇਂ ਲੋਕ ਸਾਥ ਦੇਣ ਵਾਸਤੇ ਤਿਆਰ ਨੇ, ਕਸਮਾਂ ਹੀ ਖੜਾਈਆਂ ਜਾ ਰਹੀਆਂ ਤੁਹਾਡੇ ਵੱਲੋਂ?
ਦੇਖੋ, ਨਸ਼ੇ ਦੇ ਖਿਲਾਫ ਜਿਹੜੀ ਲੜਾਈ ਹੈ, ਇਹ ਬਹੁਤ ਤੇਜ਼ ਕਰ ਦਿੱਤੀ ਗਈ ਹੈ ਜੀ।
ਹੂੰ
ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਮੀਟਿੰਗਾਂ ਹੋ ਰਹੀਆਂ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇਹ ਪੂਰੇ ਪੰਜਾਬ ਦੇ ਵਿੱਚ ਚੱਲ ਰਹੀਆਂ ਮੀਟਿੰਗਾਂ ਜੀ। ਲਗਭਗ ਤੁਸੀਂ ਦੇਖੋ ਵੀ ਅੱਜ ਮੁੱਲਾਂਪੁਰ 'ਚ ਆਪਾਂ ਖੜ੍ਹੇ ਹਾਂ ਉਰੇ ਆਪਾਂ, ਤੇ ਪੂਰੇ ਪਿੰਡ ਵੱਲੋਂ ਪੂਰਾ ਹੰਗ- ਪੂਰਾ ਸਹਿਯੋਗ ਮਿਲ ਰਿਹਾ ਜੀ, ਤੇ ਉਹ ਪੂਰੇ ਪਿੰਡ ਵੱਲੋਂ ਪੂਰਾ ਆਸ਼ਵਾਸਨ ਦਵਾ- ਦ- ਦਵਾਇਆ ਗਿਆ ਵੀ ਨਹੀਂ ਵੀ ਸਾਡਾ ਸਾਰਾ ਪਿੰਡ ਨਸ਼ੇ ਦੇ ਖਿਲਾਫ ਖੜ੍ਹੇਗਾ, ਕੋਈ ਨਸ਼ੇ ਵੇਚਣ ਵਾਲੇ ਜ਼ਮਾਨਤ ਨਹੀਂ ਕਰੇਗਾ, ਕੋਈ ਉਹਦੀ ਸਪੋਰਟ ਨਹੀਂ ਕਰੇਗਾ, ਕੋਈ ਉਹਦੇ ਲਈ ਥਾਣੇ ਨਹੀਂ ਜਾਏਗਾ।
ਹਾਂਜੀ ਹਾਂਜੀ ਹਾਂਜੀ।
ਸੋ ਦੇਖੋ ਵੀ ਜਿਵੇਂ ਆਪਣੀ ਸਰਕਾਰ ਹੈ, ਇਹ ਨਸ਼ੇ ਦੇ ਖਿਲਾਫ ਲੱਗੀ ਹੋਈ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਦਾ ਇਹ ਇਕੱਲੇ ਦਾ ਕੰਮ ਨਹੀਂ ਹੈ, ਇਹਦੇ ਲਈ ਸਾਰੇ ਸਹਿਯੋਗ ਬਹੁਤ ਜ਼ਰੂਰੀ ਹੈ। ਸੋ ਇਹ 'ਚ ਬੜੀ ਸਫਲਤਾ ਮਿਲ ਰਹੀ ਹੈ ਕਿ ਫਰਕ ਵੀ ਬਹੁਤ ਦਿ- ਦਿਖ ਰਿਹਾ ਜੀ।
ਅੱਛਾ, ਸਰਕਾਰ ਵੱਲੋਂ ਕੋਈ ਇਸ ਤਰੀਕੇ ਦਾ ਉਪਰਾਲਾ ਵੀ ਕੀਤਾ ਜਾ ਰਿਹਾ ਕਿ ਵਲੰਟੀਅਰ ਬਣਾ ਦਿੱਤੇ ਜਾਣ ਪਿੰਡਾਂ ਦੇ ਵਿੱਚ ਕਿ ਜਿਹੜੇ ਅ, ਗੁਪਤ ਤੌਰ ਤੇ ਜਿਹੜੀ ਗੁਪਤ ਜਾਣਕਾਰੀ ਪੁਲਿਸ ਨੂੰ ਜਾਂ ਸਰਕਾਰ ਨੂੰ ਦੇਣ ਵਾਸਤੇ ਜਿਹੜੇ ਅੱਗੇ ਆਉਣ?
ਦੇਖੋ, ਪਿੰਡਾਂ ਦੇ ਵਿੱਚ ਜਿਹੜੀ ਹੈਗੀਆਂ ਵੀ ਇਹਦੀ ਨਸ਼ਾ ਮੁਕਤੀ ਵਾਸਤੇ ਜਿਹੜੀ ਕਮੇਟੀਆਂ ਬਣਾ ਦਿੱਤੀਆਂ ਗਈਆਂ ਨੇ ਜੀ, ਤੇ ਉਹ ਸਾਰੀਆਂ ਜਿਹੜੀ ਕਮੇਟੀਆਂ ਹੈਗੀਆਂ ਨੇ, ਉਹ ਕਮੇਟੀਆਂ ਪ੍ਰੋਪਰ ਆਪਣੇ ਜਿਹੜੀਆਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਮੇਟੀਆਂ ਨੇ, ਤੇ ਜੋ ਵੀ ਨਸ਼ੇ ਦੇ ਅ, ਨਸ਼ਾ ਵੇਚਣ ਵਾਲੇ ਦੇ ਖਿਲਾਫ ਜੋ ਵੀ ਇਨਫੋਰਮੇਸ਼ਨ ਦੇਗਾ ਪ੍ਰਸ਼ਾਸਨ ਨੂੰ, ਉਹਨਾਂ ਦੀ ਜਿਹੜੀ ਸੂਚਨਾ ਬਿਲਕੁਲ ਗੁਪਤ ਰੱਖੀ ਜਾਏਗੀ।
ਹਾਂਜੀ
ਤੇ ਇਹਦੇ ਨਾਲ ਦੇਖਿਆ ਵੀ ਬਹੁਤ ਫਰਕ ਪੈ ਗਿਆ ਪਿੰਡਾਂ ਦੇ ਵਿੱਚ ਵੀ ਜੀ। ਜਿਹੜੇ ਲੋਕੀ ਪਹਿਲਾਂ ਖੁੱਲ੍ਹੇਆਮ ਨਸ਼ਾ ਵੇਚਦੇ ਸੀ ਜੀ, ਹੁਣ ਕਾਫੀ ਘਟਿਆ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਬਹੁਤ ਵੱਡਾ ਹੈ, ਜਿੱਥੇ ਕਿ ਆਬਾਦੀ ਵੀ ਮੇਰੇ ਖਿਆਲ ਪੈਂਤੀ ਸੌ ਚਾਰ ਹਜ਼ਾਰ ਦੇ ਕਰੀਬ ਹੈ, ਤਾਂ ਇਸ ਦੇ ਵਿੱਚ ਤਿੰਨ ਚਾਰ ਵਾਰ ਮੀਟਿੰਗਾਂ ਹੋ ਗਈਆਂ, ਕਿਵੇਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਕਿਵੇਂ ਲੋਕ ਕਹਿ ਰਹੇ ਨੇ ਕਿ ਹੁਣ ਅਸੀਂ ਨਸ਼ਿਆਂ ਦੇ ਬਿਲਕੁਲ ਖਿਲਾਫ ਹਾਂ ਤੇ ਨਸ਼ਿਆਂ ਦੀ ਜਾਣਕਾਰੀ ਜਿਹੜੀ ਪੁਲਿਸ ਨੂੰ ਤੇ ਨਾਲ ਦੀ ਨਾਲ ਸਰਕਾਰ ਦੇ ਧਿਆਨ 'ਚ ਲਿਆਵਾਂ?
ਸਾਥ ਵਧੀਆ ਜੀ ਲੋਕਾਂ ਦਾ ਪੂਰਾ ਵਧੀਆ। ਅਸੀਂ ਆਪਣੇ ਪੱਧਰੋਂ ਵੀ ਕਰਾਈ ਹੈ, ਜਦੋਂ ਸਰਕਾਰੀ ਆਪਾਂ ਨੂੰ ਹਦਾਇਤ ਹੁੰਦੀ ਹੈ ਅਸੀਂ ਉਦੋਂ ਵੀ। ਆਹ ਸਾਡੀ ਚੌਥੀ ਮੀਟਿੰਗ ਸੀਗੀ ਬਾਈ।
ਹਾਂਜੀ
ਹਾਂਜੀ, ਪੂਰਾ ਵਧੀਆ ਸਹਿਯੋਗ ਹੈ। ਅਸੀਂ ਸਭ ਨੂੰ ਅਲਰਟ ਕਰਿਆ ਵੀ ਆਪਾਂ ਨਾ ਕਈ ਇੱਕ ਤਰ੍ਹਾਂ ਨੂੰ ਹੁੰਦਾ ਨਾ, ਕਈ ਨਸ਼ਾ ਤਸਕਰ ਹੁੰਦੇ ਆ ਵੀ ਬੰਦਾ ਡਰ ਜਾਂਦਾ, ਮੈਂ ਦੱਸਣਾ ਨਹੀਂ, ਕੱਲ੍ਹ ਨੂੰ ਮੇਰੇ ਨਾਲ ਕੋਈ ਮਿਸਬਿਹੇਵ ਨਾ ਹੋ ਜਾਏ, ਨਹੀਂ ਆਪਾਂ ਨੇ ਤਾਂ ਇਹੀ ਕਿਹਾ ਜੀ, WhatsApp number ਮੇਰੇ 'ਤੇ ਕੋਈ ਮੈਸੇਜ ਕਰ ਦਿਓ, ਸਰਕਾਰੀ ਨੰਬਰ ਪਤਾ ਹੀ ਹੈ, ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ, ਜਿਹਨੂੰ ਮਰਜ਼ੀ ਇਨਫੋਰਮ ਕਰ ਦਿਓ, ਸੂਚਨਾ ਗੁਪਤ ਰੱਖੀ ਜਾਊਗੀ ਜੀ।
ਹਾਂ ਹਾਂਜੀ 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 ਹੂੰ ਹੂੰ
ਜੇ ਕੋਈ ਬਾਈ ਚਾਂਸ, ਪਤਾ ਕਿਆ ਬਾਈ, ਪਿੰਡ ਵੱਡਾ ਹੈ ਜੀ, ਚਾਰ ਪੰਤਾਲੀ ਛਿਆਲੀ ਸੌ ਵੋਟ ਤਾਂ ਆਪਣੇ ਪਿੰਡ ਦੀ ਹੈਗੀ, ਫਿਰ ਕਿਰਾਏਦਾਰ ਹੈਗੇ ਆ ਜੀ ਦਸ ਹਜ਼ਾਰ ਦੇ ਕਰੀਬ।
ਹਾਂਜੀ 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 ਹਾਂਜੀ
ਐਵੇਂ ਹੁਣ ਕਿਰਾਏਦਾਰਾਂ ਮਤਲਬ ਗਲੀ ਗਲੀ ਇੰਨਾ ਡੂੰਘਾਈ 'ਚ ਬੰਦੇ ਨੂੰ ਪਤਾ ਨਹੀਂ ਹੁੰਦਾ। ਅਸੀਂ ਹਰੇਕ ਮੀਟਿੰਗ 'ਚ ਆਹੀ ਦੱਸਦੇ ਹਾਂ ਵੀ ਜੇ ਕੋਈ ਹੈ ਵੀ ਹੈਗਾ ਤਸਕਰ ਤਾਂ ਸਾਨੂੰ ਇਨਫੋਰਮ ਕਰਿਆ ਜਾਵੇ, ਉਹਦੀ ਸੂਚਨਾ ਗੁਪਤ ਰੱਖੀ ਜਾਊਗੀ, ਤਾਂ ਉਹਦੇ 'ਤੇ ਬਣਦੀ ਕਾਰਵਾਈ ਨਾਲ ਦੀ ਨਾਲ ਹੋਊਗੀ।
ਅੱਛਾ, ਕਿ ਸਰਪੰਚ ਸਾਹਿਬ, ਮੈਂ ਹਰੇਕ ਪਿੰਡ ਦੇ ਵਿੱਚ ਸਰਪੰਚ ਨੂੰ ਵੀ ਇਹੀ ਸਵਾਲ ਕਰ ਰਿਹਾ ਕਿ ਮੰਨ ਲਓ ਕਿ ਨੌਜਵਾਨ ਨਸ਼ੇ ਤੋਂ ਹਟਣਾ ਚਾਹੁੰਦੇ ਨੇ, ਪਰ ਦੂਜਾ ਰਾਸਤਾ ਕੀ ਹੈ? ਕਿ ਪਿੰਡਾਂ ਦੀ ਪੰਚਾਇਤਾਂ ਵੱਲੋਂ ਕੋਈ ਦਸਤਾਰ ਮੁਕਾਬਲੇ, ਖੇਡਾਂ ਦੇ ਮੁਕਾਬਲੇ, ਕੋਈ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਮੋੜਨ ਵਾਸਤੇ, ਨਸ਼ਿਆਂ ਤੋਂ ਮੂੰਹ ਮੋੜਨ ਵਾਸਤੇ ਇਸ ਤਰੀਕੇ ਦੇ ਉਪਰਾਲੇ ਹੋਣ?
ਅਸੀਂ ਜੀ ਗਰਾਊਂਡ ਲੈਵਲ 'ਤੇ ਵੀ ਕੰਮ ਕਰ ਰਹੇ ਹਾਂ ਹੁਣ, ਇਹ ਜ਼ਰੂਰੀ ਹੈ ਜੀ ਬਹੁਤ, ਕਿਉਂ ਇੱਕ ਇਹ ਦਲਦਲ 'ਚੋਂ ਨਿਕਲਣਾ ਬਹੁਤ ਬੜੀ ਗੱਲ ਹੈ।
ਹੂੰ ਬਿਲਕੁਲ।
ਇਹ 'ਚ ਅਸੀਂ ਆਪਣੇ ਵੱਲੋਂ ਮੈਸੇਜ ਲਾਇਆ ਹੋਇਆ ਸਾਰਿਆਂ ਨੂੰ ਵੀ ਜੇ ਕੋਈ ਬੱਚਾ ਇਹੋ ਜਿਹਾ ਐਵੇਂ ਕਿਸੇ ਵੀ ਨਸ਼ੇ ਦੇ ਐਡਿਕਟ ਹੈ, ਉਹ ਜਦੋਂ ਵੀ ਆਪਾਂ ਉਹਨੂੰ ਸੈਂਟਰ ਭੇਜ ਦਿੰਦੇ ਹਾਂ, ਕੁਛ ਕਰਦੇ ਹਾਂ, ਜਦੋਂ ਆਉਂਦਾ ਹੈ ਉਹ ਤੋਂ ਬਾਅਦ ਪਹਿਲ ਉਹਦੇ ਪਰਿਵਾਰ ਨੂੰ, ਪਰਿਵਾਰ ਦੀ ਬਹੁਤ ਬੜਾ ਰੋਲ ਹੈ।
ਹਾਂ ਹਾਂ ਬਿਲਕੁਲ।
ਉਹ ਤੋਂ ਬਾਅਦ ਉਹਦਾ ਆਲ ਦੁਆਲਾ, ਉਹਨੂੰ ਆਪਾਂ ਐਂ ਨਾ ਸਮਝੋ ਵੀ ਇਹ ਨਸ਼ਈ ਹੈ, ਇਹ ਹੈ, ਉਹਨੂੰ ਆਪਾਂ ਆਪਣੇ ਨਾਲ ਥੋੜ੍ਹਾ ਜਿਹਾ ਕੋਆਪਰੇਟ ਕਰੀਏ।
ਹਾਂ, ਪਿਆਰ ਕਰੀਏ,
ਹਾਂਜੀ ਹਾਂ, ਕਿਉਂ ਬੰਦਾ ਜੇ ਆਪਾਂ ਉਹਨੂੰ ਲਾਉਂਗੇ ਨਹੀਂ, ਆਪਣੇ ਨਾਲ ਸੁਧਰ ਕੇ ਬੰਦਾ ਆਇਆ, ਉਹ ਤਾਂ ਫੇਰ ਐਂਡ ਟੂ ਮਾੜੀ ਸੰਗਤ 'ਚ ਜਾਊਗਾ।
ਜ਼ਿੰਮੇਵਾਰੀ ਵੀ ਦਈਏ ਆਪਾਂ ਉਹਨੂੰ।
ਹਾਂਜੀ ਹਾਂ, ਇਹ ਆਪਾਂ ਆਪਣੇ ਵੱਲੋਂ ਤਾਂ ਆਪਣੇ ਸਰਕਲ ਨੂੰ ਤਕਰੀਬਨ ਸਾਡੇ ਕਿਹਾ ਹੋਇਆ ਸਾਰਿਆਂ ਨੂੰ, ਜੇ ਕੋਈ ਐਵੇਂ ਦਾ ਹੁੰਦਾ ਬੁਲਾਉਂਦਾ ਸਾਡੇ ਹੈ ਨਹੀਂ ਕੋਈ।
ਹੂੰ।